ਫਾਜ਼ਿਲਕਾ ਥਾਣਾ ਸਦਰ ਪੁਲਿਸ ਵੱਲੋਂ ਪਿੰਡ ਮੁੱਠਿਆਂਵਾਲੀ, ਜੋ ਕਿ ਸਰਹੱਦ ਤੇ ਪੈਂਦਾ ਹੈ, ਦੇ ਨੇੜੇ ਸੇਮ ਨਾਲੇ ਦੀ ਖੁਦਾਈ ਦੇ ਦੌਰਾਨ ਇੱਕ ਪੁਰਾਣਾ ਮੋਟਰ ਔਰ ਬੰਬ ਮਿਲਿਆ, ਜੋ ਕਿ ਧੂੰਏਂ ਲਈ ਵਰਤਿਆ ਜਾਂਦਾ ਹੈ। ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਫਾਜ਼ਿਲਕਾ ਥਾਣਾ ਸਦਰ ਪੁਲਿਸ ਦੇ ਐਸਐਚਓ ਸ਼੍ਰੀ ਬੇਦੀ ਨੇ ਦੱਸਿਆ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਕਿ ਜਦ ਉੱਥੇ ਇੱਕ ਬੰਬਨੁਮਾ ਚੀਜ਼ ਮਿਲੀ ਹੈ। ਜਦ ਉਹ ਬੀਐਸਐਫ ਦੇ ਅਧਿਕਾਰੀਆਂ ਨੂੰ ਨਾਲ ਲੈ ਕੇ ਉੱਥੇ ਪੁੱਜੇ ਤਾਂ ਉਸ ਬੰਬਨੁਮਾ ਚੀਜ਼ ਦੀ ਜਦ ਜਾਂਚ ਕੀਤੀ ਗਈ ਤਾਂ ਪਤਾ ਲੱਗਿਆ ਕਿ ਇਹ ਇੱਕ ਪੁਰਾਣਾ ਮੋਟਰ ਔਰ ਹੈ, ਜੋ ਕਿ ਬੰਬਨੁਮਾ ਹੈ ਅਤੇ ਧੂੰਏਂ ਲਈ ਵਰਤਿਆ ਜਾਂਦਾ ਹੈ, ਜਿਸ ਤੇ ਮਾਰਕਾ ਦੋ ਹਜ਼ਾਰ ਤੇਰਾਂ ਦਾ ਲੱਗਿਆ ਹੋਇਆ ਹੈ, ਜਿਸ ਦੀ ਛਾਣਬੀਣ ਕੀਤੀ ਜਾ ਰਹੀ ਹੈ ਵੀ ਇਹ ਕਿੱਥੋਂ ਆਇਆ ਹੈ, ਕਿਸ ਵੱਲੋਂ ਲਿਆਂਦਾ ਗਿਆ ਸੀ ਜਾਂ ਕਿਵੇਂ ਇੱਥੇ ਪੁੱਜਿਆ ਹੈ। ਜੋ ਵੀ ਇਸ ਤੋਂ ਬਾਅਦ ਪਤਾ ਲੱਗੇਗਾ, ਉਸ ਦੇ ਅਨੁਸਾਰ ਬਣਦੀ ਵਿਭਾਗੀਆ ਪੁਲਸੀਆ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਬਿਲਕੁਲ ਡਰਨ ਦੀ ਲੋੜ ਨਹੀਂ ਹੈ, ਪੁਲਿਸ ਅਤੇ ਬੀਐਸਐਫ ਤੁਹਾਡੀ ਸੁਰੱਖਿਆ ਲਈ ਹਰ ਵੇਲੇ ਹਾਜ਼ਰ ਹੈ।
ਉਹ ਰਾਤ ਦੀ ਗੱਲ ਹੈ, ਪਿੰਡ ਮੁੱਠਿਆਂ ਨੇ ਬਾਰਡਰ ਦੇ ਬਿਲਕੁਲ ਨਜ਼ਦੀਕ ਹੈ ਜੀ। ਉੱਥੇ ਸਾਨੂੰ ਖਾਲੀ ਸੈੱਲ ਮਿਲਿਆ, ਮੋਟਰ ਆਰ ਸੈੱਲ, ਜਿਹੜਾ ਸਮੋਕ ਫਾਇਰ ਲਈ ਵਰਤਿਆ ਜਾਂਦਾ ਜੀ। ਉਹਦੀ ਵਰਤੋਂ ਹੋ ਚੁੱਕੀ ਹੈ, ਪੁਰਾਣਾ ਹੈ ਜੀ, ਸਾਲ ਤੇਰਾਂ ਦਾ ਜੀ। ਜੰਗਾਲ ਫੜਿਆ ਹੋਇਆ ਸੇਮ ਨਾਲਾ ਸੀ, ਸੇਮ ਨਾਲ ਦੇ ਵਿੱਚੋਂ ਕਿਤੇ ਬ- ਮਿੱਟੀ ਮੁੱਟੀ ਬਾਹਰ ਨਿਕਲੀ ਆ, ਬਾਰਿਸ਼ ਪਈ ਏ, ਉਹ ਦੱਸਿਆ ਲੋਕਾਂ ਨੂੰ, ਆਮ ਲੋਕਾਂ ਨੂੰ। ਉਹ ਅਸੀਂ ਮੌਕੇ ਤੇ ਗਏ ਆ, ਨਾਲ ਜਵਾਨ ਸੀ ਬੀਐਸਐਫ ਦੇ ਜੀ, ਉਹਨਾਂ ਨੇ ਚੈੱਕ ਕੀਤਾ। ਚੈੱਕ ਕਰਨ ਤੋਂ ਬਾਅਦ ਇਹ ਉਸ ਇਹਨਾਂ ਨੇ ਇਹੀ ਦੱਸਿਆ ਹੈਗਾ, ਆਰਮੀ ਜਿਹੜੇ ਹੈਗੇ ਸੀ ਜਵਾਨ, ਵੀ ਇਹ ਜਿਹੜਾ ਸਮੋਕ ਫਾਇਰ ਹੈਗਾ ਜੀ, ਇਹਦੀ ਕੋਈ ਹੈਗੀ ਨਹੀਂ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।